ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਸਾਡੇ ਘਰ ਦੇ ਵਿੱਚ ਆ ਇੱਕ ਤਸਵੀਰ ਲਗਾਉਣ ਕਰਕੇ ਸਾਡੇ ਮੱਥੇ ਦੇ ਲੇਖ ਭਾਗ ਬਦਲ ਸਕਦੇ ਆ, ਸਾਡੀ ਕਿਸਮਤ ਬਦਲ ਸਕਦੀ ਆ, ਸਾਡੇ ਘਰ ਦੇ ਵਿੱਚ ਜੋ ਵੀ ਦੁੱਖ, ਦਲਿੱਦਰ, ਨੈਗੇਟਿਵਿਟੀ ਆ, ਉਹ ਸਭ ਦੂਰ ਹੋ ਜਾਣਗੇ, ਸਾਡੇ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਫਿਰ ਇਹ ਤਸਵੀਰ ਕਿਹੜੀ ਆ, ਸਾਨੂੰ ਕਿਉਂ ਲਗਾਉਣੀ ਚਾਹੀਦੀ ਆ ਅਤੇ ਇਹ ਤਸਵੀਰ ਸਾਨੂੰ ਕਿਹੜੀ ਦਿਸ਼ਾ ਦੇ ਵਿੱਚ ਲਗਾਉਣੀ ਚਾਹੀਦੀ ਆ ਤਾਂ ਜੋ ਸਾਨੂੰ ਜ਼ਿਆਦਾ ਫਾਇਦਾ ਮਿਲ ਸਕੇ, ਇਹ ਸਾਰੀ ਗੱਲਬਾਤ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਸਾਨੂੰ ਇਹ ਤਸਵੀਰ ਘਰ ਦੀ ਕਿਹੜੀ ਦਿਸ਼ਾ ਦੇ ਵਿੱਚ ਲਗਾਉਣੀ ਚਾਹੀਦੀ ਆ, ਕਿਹੜੀ ਦੀਵਾਰ ਤੇ ਲਗਾਉਣੀ ਚਾਹੀਦੀ ਆ ਤਾਂ ਜੋ ਸਾਨੂੰ ਜ਼ਿਆਦਾ ਫਲ ਮਿਲ ਸਕੇ। ਤਾਂ ਇਹਦਾ ਜਵਾਬ ਆ ਕਿ ਤੁਹਾਡਾ ਘਰ ਭਾਵੇਂ ਜਿਹੜੀ ਮਰਜ਼ੀ ਦਿਸ਼ਾ ਦੇ ਵਿੱਚ ਹੋਵੇ, ਬਸ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਇਹ ਤਸਵੀਰ ਨੂੰ ਤੁਸੀਂ ਉੱਥੇ ਲਗਾਓ ਜਿੱਥੇ ਤੁਹਾਡਾ ਧਿਆਨ ਇਹ ਤਸਵੀਰ ਤੇ ਪੈਂਦਾ ਰਹੇ। ਘਰ ਦੇ ਵਿੱਚ ਆਉਂਦਿਆਂ ਜਾਂਦਿਆਂ ਤੁਹਾਡਾ ਧਿਆਨ ਇਹ ਤਸਵੀਰ ਤੇ ਪਵੇ, ਤੁਸੀਂ ਇਹ ਤਸਵੀਰ ਦੇ ਦਰਸ਼ਨ ਕਰ ਸਕੋ, ਜਾਂ ਤੁਹਾਡੇ ਘਰ ਦੇ ਵਿੱਚ ਜੋ ਵੀ ਜੀ ਆਉਂਦਾ ਏ ਸਭ ਤੋਂ ਪਹਿਲਾਂ ਉਹ ਇਸ ਤਸਵੀਰ ਦੇ ਦਰਸ਼ਨ ਕਰੇ। ਤਾਂ ਫਿਰ ਤੁਸੀਂ ਜਿੱਥੇ ਵੀ ਉੱਠਦੇ ਬੈਠਦੇ ਹੋ, ਜਿੱਥੇ ਤੁਹਾਡੇ ਘਰ ਦਾ ਪ੍ਰਵੇਸ਼ ਆ, ਜਿੱਥੋਂ ਤੁਸੀਂ ਘਰ ਦੇ ਅੰਦਰ ਵੜਦੇ ਹੋ, ਉਹ ਸਾਹਮਣੇ ਦੀਵਾਰ ਤੇ ਇਹ ਤਸਵੀਰ ਲਗਾ ਸਕਦੇ ਹੋ। ਤੇ ਜਦੋਂ ਵੀ ਇਹ ਤਸਵੀਰ ਦੇ ਦਰਸ਼ਨ ਕਰਨੇ ਆ, ਜੋ ਤਸਵੀਰ ਦੇ ਵਿੱਚ ਲਿਖਿਆ ਏ ਉਹ ਜ਼ਰੂਰ ਪੜ੍ਹਨਾ ਏ। ਤਾਂ ਫਿਰ ਦੇਖਿਓ ਤੁਹਾਡੇ ਮੱਥੇ ਦੇ ਲੇਖ ਭਾਗ ਬਦਲਣ ਤੋਂ ਕੋਈ ਰੋਕ ਹੀ ਨਹੀਂ ਸਕਦਾ। ਸੰਗਤ ਜੀ, ਆਪਾਂ ਗੱਲ ਕਰ ਰਹੇ ਹਾਂ ਸ਼ਬਦ ਗੁਰੂ ਦੀ ਤਸਵੀਰ ਬਾਰੇ, ਮੂਲ ਮੰਤਰ ਜੀ ਦੇ ਜਾਪ ਦੀ ਤਸਵੀਰ ਬਾਰੇ, ਕਿ ਮੂਲ ਮੰਤਰ ਜੀ ਦਾ ਜਾਪ ਲਿਖਾ ਕੇ ਉਹਨੂੰ ਤਸਵੀਰ ਰੂਪੀ ਜੜਾ ਕੇ ਆਪਣੇ ਘਰ ਦੀ ਸਾਹਮਣੇ ਵਾਲੀ ਦੀਵਾਰ ਤੇ ਲਗਾਓ। ਤਾਂ ਦੇਖਣਾ ਤੁਹਾਡੇ ਘਰ ਦੇ ਵਿੱਚ ਜੋ ਜੀ ਪਾਠ ਨਹੀਂ ਕਰਦੇ, ਜੋ ਮੂਲ ਮੰਤਰ ਜੀ ਦੇ ਜਾਪ ਦੇ ਨਾਲ ਨਹੀਂ ਜੁੜੇ ਹੋਏ, ਉਹ ਵੀ ਜੁੜ ਜਾਣਗੇ। ਬਲਕਿ ਤੁਹਾਡੇ ਘਰ ਦੇ ਵਿੱਚ ਜੋ ਜੀ ਆਵੇਗਾ, ਜੋ ਵੀ ਮੂਲ ਮੰਤਰ ਜੀ ਦੇ ਜਾਪ ਦੇ ਦਰਸ਼ਨ ਕਰੇਗਾ, ਮੂਲ ਮੰਤਰ ਜੀ ਦਾ ਜਾਪ ਕਰੇਗਾ, ਉਹਦਾ ਭਲਾ ਹੋਣਾ ਹੀ ਹੋਣਾ ਹੈ। ਇਸ ਤਸਵੀਰ ਦੇ ਰਾਹੀਂ ਤੁਸੀਂ ਆਪਣੇ ਘਰ ਦੇ ਜੀਆਂ ਨੂੰ, ਆਪਣੇ ਆਪ ਨੂੰ ਮੂਲ ਮੰਤਰ ਜੀ ਦੇ ਜਾਪ ਦੇ ਨਾਲ ਜੋੜ ਸਕਦੇ ਹੋ। ਜਦੋਂ ਵੀ ਘਰ ਦੇ ਵਿੱਚ ਇਹ ਤਸਵੀਰ ਲਿਆ ਕੇ ਲਗਾਓ, ਮੂਲ ਮੰਤਰ ਜਾਪ ਲਾਓ, ਨਾਲ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕਰਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਹੁਣ ਕਿਰਪਾ ਕਰੋ, ਸਾਨੂੰ ਮੂਲ ਮੰਤਰ ਜੀ ਦੇ ਜਾਪ ਦੇ ਨਾਲ ਗੰਢ ਲਾਓ, ਮੂਲ ਮੰਤਰ ਜੀ ਦਾ ਜਾਪ ਸਾਡੇ ਹਿਰਦੇ ਵਿੱਚ ਵਸ ਜਾਵੇ, ਸਾਡੀ ਰਸਨਾ ਤੇ ਵਸ ਜਾਵੇ। ਤਾਂ ਫਿਰ ਦੇਖਿਓ ਜਿਵੇਂ ਜਿਵੇਂ ਤੁਸੀਂ ਮੂਲ ਮੰਤਰ ਜਾਪ ਦੇ ਦਰਸ਼ਨ ਕਰੋਗੇ, ਮੂਲ ਮੰਤਰ ਜਾਪ ਕਰੋਗੇ, ਉਵੇਂ ਉਵੇਂ ਹੀ ਮੱਥੇ ਦੇ ਭਾਗ ਲੇਖ ਬਦਲਦੇ ਜਾਣੇ ਆ, ਤੁਹਾਡੇ ਘਰ ਦੇ ਦੁੱਖ ਦਲਿੱਦਰ ਦੂਰ ਹੁੰਦੇ ਜਾਣੇ ਆ। ਕਿਉਂਕਿ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਵੀ ਜਿੱਥੇ ਵੀ ਮੂਲ ਮੰਤਰ ਜੀ ਦਾ ਜਾਪ ਪੜ੍ਹਿਆ ਜਾਂਦਾ, ਸੁਣਿਆ ਜਾਂਦਾ, ਉਹ ਘਰ ਦੀ ਵਾ ਵੱਲ ਵੀ ਨਹੀਂ ਕੋਈ ਦੇਖ ਸਕਦਾ। ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਕਿਸੇ ਵੀ ਤਰੀਕੇ ਦੇ ਨਾਲ ਉਸ ਘਰ ਪਰਿਵਾਰ ਦੇ ਜੀਆਂ ਦਾ ਨੁਕਸਾਨ ਨਹੀਂ ਕਰ ਸਕਦਾ। ਮਾੜੀਆਂ ਚੀਜ਼ਾਂ ਨੂੰ ਤਾਂ ਭੱਜਣ ਨੂੰ ਰਾਹ ਨਹੀਂ ਮਿਲਦੀ ਜਿੱਥੇ ਮੂਲ ਮੰਤਰ ਜੀ ਦਾ ਜਾਪ ਚੱਲਦਾ ਹੋਵੇ। ਸੋ ਮੂਲ ਮੰਤਰ ਜੀ ਦਾ ਜਾਪ ਸਾਨੂੰ ਹਰ ਰੋਜ਼ ਕਰਨਾ ਚਾਹੀਦਾ ਏ, ਤੇ ਜੇਕਰ ਤੁਸੀਂ ਅਜੇ ਮੂਲ ਮੰਤਰ ਜੀ ਦਾ ਜਾਪ ਆਪਣੇ ਘਰ ਦੇ ਵਿੱਚ ਨਹੀਂ ਕਰਦੇ ਤਾਂ ਇਹ ਬਹੁਤ ਵਧੀਆ ਤਰੀਕਾ। ਇੱਕ ਤਾਂ ਘਰ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਲਗਾ ਕੇ ਰੱਖੋ, ਆਡੀਓ ਲਗਾ ਕੇ ਰੱਖੋ ਤਾਂ ਜੋ ਤੁਹਾਡੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਰਹੇ, ਤੇ ਨਾਲ ਹੀ ਸਾਹਮਣੇ ਮੂਲ ਮੰਤਰ ਜੀ ਦਾ ਜਾਪ ਤਸਵੀਰ ਰੂਪੀ ਲਗਾ ਲਓ ਤਾਂ ਜੋ ਰੋਜ਼ ਦਰਸ਼ਨ ਵੀ ਹੋਣ ਅਤੇ ਜਦੋਂ ਤੁਸੀਂ ਦਰਸ਼ਨ ਕਰੋ ਨਾਲ ਦੀ ਨਾਲ ਤੁਸੀਂ ਮਨ ਅੰਦਰ ਮੂਲ ਮੰਤਰ ਜੀ ਦਾ ਜਾਪ ਕਰ ਲਓ।